ਜੇਕਰ ਕਾਲੀ ਬਿੱਲੀ ਜਾਂ ਕੋਈ ਹੋਰ ਬਿੱਲੀ ਰਸਤਾ ਕੱਟ jave ਜਾਂ ਰਸਤੇ ਵਿੱਚ ਮਿਲੇ ਤਾਂ ਮਾੜੀ ਕਿਉਂ ਹੁੰਦੀ ਆ? ਬਹੁਤ ਸਾਰੇ ਲੋਕ ਇਸ ਗੱਲ ਨੂੰ ਬਹੁਤ ਹੀ ਮਾੜਾ ਸਮਝਦੇ ਨੇ। ਅੱਜ ਵੀ ਲੋਕ ਇਸ ਗੱਲ ਨੂੰ ਕਹਿ ਦੇਣਗੇ, ਮਾੜਾ ਹੋ ਗਿਆ, ਰਸਤੇ 'ਚ ਬਿੱਲੀ ਮਿਲ ਗਈ। ਆਖਰਕਾਰ ਮਾੜਾ ਕਿਉਂ ਹੋ ਗਿਆ? ਜੇ ਸਾਨੂੰ ਕੋਈ ਸਵਾਲ ਪੁੱਛ ਲੇ ਵੀ ਇਹਦੇ ਨਾਲ ਕੀ ਹੋ ਜਾਂਦਾ, ਕੀ ਕੋਈ ਇਹਦੇ ਨਾਲ ਐਕਸੀਡੈਂਟ ਹੋ ਜਾਂਦਾ, ਕੀ ਇਸ ਨਾਲ ਕੋਈ ਕੰਮ ਨਹੀਂ ਹੁੰਦਾ, ਕੀ ਇਹਦੇ ਨਾਲ ਮਗਰੋਂ ਘਰ ਦੇ ਵਿੱਚ ਕੋਈ ਨੁਕਸਾਨ ਹੋ ਜਾਂਦਾ? ਸਵਾਲ ਤਾਂ ਫਿਰ ਸਾਨੂੰ ਕਰਨੇ ਚਾਹੀਦੇ ਨਾ ਕਿਸੇ ਚੀਜ਼ ਨੂੰ ਮਾੜਾ ਜਾਂ ਚੰਗਾ ਕਹਿਣ ਤੋਂ ਪਹਿਲਾਂ ਪਹਿਲਾਂ। ਹੁਣ ਇਹ ਜੇ ਰਸਤੇ ਇਹ ਗੱਲ ਚੱਲੀ ਆ ਤੇ ਬਿੱਲੀ ਰਸਤੇ 'ਚ ਮਿਲੇ ਤੇ ਮਾੜੀ ਹੁੰਦੀ ਆ, ਇਹ ਕਿੰਨਾ ਸਮਾਂ ਹੋ ਗਿਆ? ਜੇ ਕੋਈ ਵੀ ਸਵਾਲ ਕਰ ਲਏ ਤਾਂ ਉਹ ਵੀ ਬੜਾ ਚੰਗਾ ਹੋਏਗਾ ਕਿ 10 ਸਾਲ ਹੋ ਗਏ, 20 ਸਾਲ ਹੋ ਗਏ, 50 ਸਾਲ ਹੋ ਗਏ ਜਾਂ 200 ਹੋ ਗਿਆ, 500 ਹੋ ਗਿਆ ਜਾਂ 1000 ਸਾਲ ਹੋ ਗਿਆ। ਫਿਰ ਤੁਹਾਡੇ ਵਰਗੇ ਸੱਜਣ ਕਹਿਣਗੇ ਤੇ ਸੁਣੀ ਸੁਣਾਈ ਗੱਲ ਆਉਂਦੀ, ਪਤਾ ਨਹੀਂ ਕਿੰਨੇ ਕੁ ਸੌ ਸਾਲ ਹੋ ਗਏ ਹੋਣਗੇ। ਫਿਰ ਬਹੁਤ ਸੋਹਣਾ ਜਵਾਬ ਏ। ਇਹ ਜਵਾਬ ਵਿੱਚ ਹੀ ਇਹਦਾ ਉੱਤਰ ਬੜਾ ਸੋਹਣਾ ਲੁਕਿਆ ਹੋਇਆ ਆ, ਜਿਹਨੂੰ ਤੁਹਾਡੇ ਵਰਗੇ ਸੂਝਵਾਨ ਸੱਜਣ ਜਦੋਂ ਦਿੰਦੇ ਨੇ ਤੇ ਕਮਾਲ ਕਰ ਦਿੰਦੇ ਨੇ। ਤੁਸੀਂ ਸਭ ਜਾਣਦੇ ਹੋ ਕਿ ਅੱਜ ਤੋਂ ਕੋਈ ਆਪਾਂ 100, 150 ਸਾਲ ਹੀ ਪਿੱਛੇ ਚੱਲ ਜਾਈਏ ਤੇ ਬਹੁਤ ਸਾਰੇ ਲੋਕਾਂ ਦੇ ਘਰਾਂ ਨੂੰ ਦਰਵਾਜ਼ਾ ਨਹੀਂ ਸੀ ਲੱਗਾ ਹੁੰਦਾ, ਤੇ ਦਰਵਾਜ਼ਾ ਨਾ ਲੱਗਾ ਹੋਣ ਕੇ ਕਾਰਨ ਘਰ ਵਿੱਚ ਕੋਈ ਵੀ ਸਮਾਨ ਪਿਆ ਹੋਵੇ, ਚਾਹੇ ਦੁੱਧ ਪਿਆ ਹੋਵੇ, ਚਾਹੇ ਰੋਟੀਆਂ ਪਈਆਂ ਹੋਣ, ਚਾਹੇ ਸਬਜ਼ੀ ਹੋਵੇ, ਚਾਹੇ ਕੁਛ ਵੀ ਹੋਵੇ। ਹੁਣ ਇੰਜ ਵਰਗੀਆਂ ਤੇ ਕੋਠੀਆਂ ਨਹੀਂ ਸੀ ਹੈਗੀਆਂ ਜਿਵੇਂ ਅੱਜ ਲੋਕਾਂ ਦੇ ਘਰਾਂ 'ਚ ਆ। ਫਰਿੱਜ ਹੈਗੀ ਆ, ਫਰਿੱਜ ਸਮਾਨ ਪਿਆ, ਫਰਿੱਜ ਤੋਂ ਬਾਅਦ ਰਸੋਈ ਬੰਦ ਆ, ਉਹਦੇ 'ਚ ਕੋਈ ਚੀਜ਼ ਅੰਦਰ ਬਾਹਰ ਨਹੀਂ ਜਾ ਸਕਦੀ, ਯਾਨੀ ਕਿ ਕੋਈ ਨੁਕਸਾਨ ਹੋਣ ਦੀ ਸੰਭਾਵਨਾ ਹੀ ਨਹੀਂ। ਹੁਣ ਦੂਸਰਾ ਸਵਾਲ ਇਹ ਖੜ੍ਹਾ ਹੁੰਦਾ ਕਿ ਰਸਤਾ ਜਦੋਂ ਬਿੱਲੀ ਕੱਟਦੀ ਆ, ਇੱਥੇ ਵੀ ਇਹ ਸਵਾਲ ਬੜਾ ਹੀ ਜ਼ਰੂਰੀ, ਉਹਦੇ 'ਚ ਵੀ ਉੱਤਰ ਲੁਕਿਆ ਹੋਇਆ ਕਿ ਜਦੋਂ ਅਸੀਂ ਘਰੋਂ ਬਾਹਰ ਜਾਵਾਂਗੇ ਤਾਂ ਫੇਰ ਹੀ ਰਸਤੇ 'ਚ ਕੋਈ ਬਿੱਲੀ ਮਿਲੂਗੀ ਨਾ, ਉੱਦਾਂ ਤੇ ਬਿੱਲੀ ਮਿਲ ਨਹੀਂ ਸਕਦੀ ਆਪਾਂ ਨੂੰ। ਯਾਨੀ ਕਿ ਜਦੋਂ ਅਸੀਂ ਘਰ ਨੂੰ ਖੁੱਲ੍ਹਾ ਛੱਡ ਕੇ ਬਾਹਰ ਗਏ, ਜਦੋਂ ਘਰ ਨੂੰ ਆਪਾਂ ਫ੍ਰੀ ਛੱਡ ਦਿੱਤਾ, ਵੀ ਉਦੋਂ ਆਪਾਂ ਨੂੰ ਰਸਤੇ 'ਚ ਬਿੱਲੀ ਮਿਲੀ ਤੇ ਮਾੜੀ ਮੰਨਿਆ ਗਿਆ। ਮਾੜਾ ਉਹਦੇ 'ਚ ਕੀ ਹੋ ਗਿਆ ਕਿ ਕਿਤੇ ਬਿੱਲੀ, ਮਨੁੱਖ ਸੋਚਦਾ ਕਿਤੇ ਬਿੱਲੀ ਕਿਤੇ ਘਰ ਨਾ ਚੱਲ jave, ਕਿਤੇ ਬਿੱਲੀ ਘਰ ਵਾਲੇ ਪਾਸੇ ਜਾ ਕੇ ਕਿਤੇ ਘਰ 'ਚ ਪਿਆ ਦੁੱਧ ਨਾ ਡੋਲ੍ਹ ਦੇਵੇ। ਮਾੜਾ ਇਸ ਕਰਕੇ ਉਹ ਸੋਚਦੇ ਆ ਘਰ ਸਬਜ਼ੀਆਂ ਪਈਆਂ ਨੇ ਜਾਂ ਸਬਜ਼ੀ ਪਈ ਆ ਜਾਂ ਰੋਟੀਆਂ ਪਈਆਂ ਨੇ, ਕਿਉਂਕਿ ਘਿਓ ਪਿਆ, ਉਦੋਂ ਇਹੋ ਚੀਜ਼ਾਂ ਮੇਨ ਹੋਇਆ ਕਰਦੀਆਂ ਸੀ ਅੱਜ ਤੋਂ 200, 300, 400 ਸਾਲ ਪਹਿਲਾਂ ਵੱਡੀਆਂ। ਇਵੇਂ ਦਾ ਤੇ ਮਾਹੌਲ ਨਹੀਂ ਸੀ, ਘਰ ਸੋਫੇ ਪਏ ਆ, ਟੀਵੀ ਪਿਆ, LED ਪਈ ਆ, ਪਲਾਜ਼ਮਾ ਪਿਆ ਆ, AC ਪਿਆ ਆ, ਜਾਂ ਕੁਛ ਵੀ ਲਾ ਲਓ, ਹੈ ਨਾ, ਇਹ ਚੀਜ਼ਾਂ ਤਾਂ ਹੈ ਹੀ ਨਹੀਂ ਸੀ। ਲਿਮਟਿਡ ਦੀਆਂ ਲੋਕਾਂ ਦੀਆਂ ਚੀਜ਼ਾਂ ਹੁੰਦੀਆਂ ਸੀ। ਉਹਨਾਂ ਨੂੰ ਹੁੰਦਾ ਸੀ ਕਿਤੇ ਅਨਾਜ ਨਾ ਖਰਾਬ ਹੋ jave, ਮਾੜਾ ਹੋ ਜਾਣਾ। ਜੇ ਦੁੱਧ ਡੁੱਲ੍ਹ ਗਿਆ, ਮਾੜਾ ਹੋ ਜਾਣਾ। ਜੇ ਦੁੱਧ ਜੂਠਾ ਕਰ ਗਈ ਬਿੱਲੀ, ਮਾੜਾ ਹੋ ਜਾਣਾ। ਮਾੜਾ ਤਾਂ ਇਸ ਕਰਕੇ ਸੀ, ਲੇਕਿਨ ਸਮਾਂ ਬਦਲਦਾ ਗਿਆ, ਸਮਾਂ ਚੱਲਦਾ ਗਿਆ, ਅਸੀਂ ਉਸ ਮਾੜਾ ਸ਼ਬਦ ਤੇ ਕੋਲ ਰੱਖ ਲਿਆ, ਮਾੜੇ ਸ਼ਬਦ ਨੂੰ ਅਸੀਂ ਆਪਣੇ ਜ਼ਿਹਨ 'ਚ ਬਿਠਾ ਲਿਆ, ਦਿਮਾਗ 'ਚ ਬਿਠਾ ਲਿਆ, ਲੇਕਿਨ ਉਹ ਮਾੜਾ ਕਿਸ ਮਕਸਦ ਲਈ ਸੀ, ਉਹ ਅਸੀਂ ਭੁੱਲ ਗਏ। ਅੱਜ ਭਾਵੇਂ ਬਿੱਲੀਆਂ ਮਿਲ ਜਾਣ, ਭਾਵੇਂ ਕੁਛ ਵੀ ਮਿਲ jave, ਅੱਜ ਕੋਈ ਮਾੜਾ ਨਹੀਂ ਆ, ਕਿਉਂਕਿ ਅੱਜ ਸਾਰਿਆਂ ਦੇ ਘਰਾਂ 'ਚ ਰਸੋਈਆਂ ਬਣੀਆਂ ਹੋਈਆਂ ਨੇ, ਰਸੋਈਆਂ ਦੇ ਵਿੱਚ ਫਰਿੱਜ ਲੱਗੇ ਹੋਏ ਨੇ, ਫਰਿੱਜਾਂ ਦੇ ਵਿੱਚ ਸਮਾਨ ਪਿਆ, ਦੁੱਧ ਪਿਆ, ਕੁਛ ਵੀ ਪਿਆ ਆ, ਉਹ ਭਾਵੇਂ ਇੱਕ ਦਿਨ ਪਿਆ ਰਹੇ, ਦੋ ਦਿਨ ਪਿਆ, ਬਿੱਲਾ ਆ ਜੇ, ਕੁਛ ਵੀ ਆ ਜੇ, ਉਹਨਾਂ ਦਾ ਕੋਈ ਨੁਕਸਾਨ ਨਹੀਂ। ਰਸੋਈਆਂ ਤੱਕ ਦਰਵਾਜ਼ੇ ਲੱਗੇ ਹੋਏ ਨੇ, ਕੋਈ ਨੁਕਸਾਨ ਵਾਲੀ ਗੱਲ ਨਹੀਂ। ਹੁਣ ਲੋਕ ਮਾੜਾ ਨਹੀਂ ਕਹਿੰਦੇ, ਕਿਉਂਕਿ ਹੁਣ ਬਿੱਲੀ ਜੇ ਘਰ ਵਾਲੇ ਪਾਸੇ ਆ ਵੀ ਜਾਊਗੀ, ਪਹਿਲੀ ਗੱਲ ਕਿ ਘਰ ਦੇ ਮੁੱਖ ਦਰਵਾਜ਼ੇ ਤੇ ਦਰਵਾਜ਼ਾ ਲੱਗਾ, ਉਦੋਂ ਬਾਅਦ ਘਰ ਦੀ ਪੂਰੇ ਦੇ ਪੂਰੀ ਕੋਠੀ ਲਾ ਲਓ, ਘਰ ਲਾ ਲਓ, ਉੱਥੇ ਮੇਨ ਤੇ ਦਰਵਾਜ਼ਾ ਲੱਗਾ, ਸਾਰਾ ਘਰ ਬੰਦ ਆ, ਉਦੋਂ ਬਾਅਦ ਰਸੋਈ ਬੰਦ ਆ, ਫਰਿੱਜ ਬੰਦ ਆ। ਹੁਣ ਮਾੜਾ ਇਸ ਕਰਕੇ ਨਹੀਂ ਕਹਿੰਦੇ ਕਿ ਹੁਣ ਸਾਡੇ ਘਰ 'ਚ ਮਗਰੋਂ ਬਿੱਲੀ ਦੁੱਧ ਨਹੀਂ ਡੋਲ੍ਹ ਸਕਦੀ, ਸਾਡੇ ਘਰ 'ਚੋਂ ਸਬਜ਼ੀਆਂ ਨਹੀਂ ਖਰਾਬ ਕਰ ਸਕਦੀਆਂ। ਸਾਨੂੰ ਹਰ ਚੀਜ਼ ਦੇ ਅਰਥ ਤੱਕ ਜਾਣਾ ਚਾਹੀਦਾ। ਮਾੜਾ ਸਿਰਫ ਇਸ ਕਰਕੇ ਹੀ ਕਿ ਉਦੋਂ ਬਿੱਲੀ ਘਰ ਨੂੰ ਨਾ ਆ jave, ਆਪਾਂ ਘਰੋਂ ਚੱਲ ਚੱਲੇ ਆਂ ਤੇ ਬਿੱਲੀ ਘਰ ਨੂੰ ਨਾ ਆ jave ਤੇ ਘਰ ਕਹੇਗੀ ਤੇ ਨੁਕਸਾਨ ਹੋਣਾ। ਗੱਲ ਸਿਰਫ ਇੰਨੀ ਕੁ ਸੀ। ਲੇਕਿਨ ਸਾਡੇ ਲੋਕਾਂ ਨੇ ਉਹਨੂੰ ਵਹਿਮ ਭਰਮਾਂ ਨਾਲ ਜੋੜ ਲਿਆ, ਅੰਧ ਵਿਸ਼ਵਾਸਾਂ ਨਾਲ ਜੋੜ ਲਿਆ, ਪਤਾ ਨਹੀਂ ਕੀ ਕੀ ਚੀਜ਼ਾਂ ਨਾਲ ਜੋੜ ਕੇ ਬਿੱਲੀ ਤੇ ਉੱਦਾਂ ਹੀ ਰੋਸ ਕੱਢਦੇ ਰਹੇ। ਮੈਂ ਆਸ ਕਰਦਾ ਮੇਰੇ ਸੱਜਣ, ਜੇ ਕਿਸੇ ਦਾ ਕੋਈ ਹੋਰ ਵਿਊ ਹੋਵੇ, ਹੋਰ ਵਿਚਾਰ ਹੋਵੇ ਤੇ ਜ਼ਰੂਰ ਆਪਣੇ ਵਿਚਾਰ ਸਾਂਝੇ ਕਰਨ। ਮੈਂ ਤੁਹਾਡਾ ਆਪਣਾ principal Bachittar Singh Tarsikka. ਜਿਉਂਦੇ ਵਸਦੇ ਰਹੋ, ਰੱਬ ਸੋਹਣਾ ਤੁਹਾਡੀ ਲੰਬੀ ਲੰਬੀ ਉਮਰ ਕਰਨ।